ਜੀ ਸਾਹਿਬ ਪੰਜਾਬ ਸਪੈਸ਼ਲ ਡੀਜੀਪੀ ਸਾਹਿਬ ਪੰਜਾਬ ਦੇ ਹੁਕਮ ਅ ਤਸੀਂ ਇਹ ਚੈਕਿੰਗ ਕਰਦੇ ਆ ਰਹੇ ਆਂ ਪਿਛੇ ਹੀ ਸਟੇਸ਼ਨ ਤੇ ਕੰਡ ਚੈੱਕ ਕੀਤਾ ਫਿਰ ਖਵਾੜਾ ਕੀਤਾ ਉਸ ਤੋਂ ਬਾਅਦ ਲੁਧਿਆਣਾ ਸਟੇਸ਼ਨ ਤੇ ਆਏ ਆਂ ਰੂਟਿਨ ਚੈਕਿੰਗ ਚੱਲ ਰਹੀ ਸਾਡੀ ਤਾਂ ਕੋਈ ਡਰਗ ਦੀ ਸਮਗਲੀ ਨਾ ਕਰਦਾ ਕਰੇ ਜਾਂ ਕੋਈ ਨਾਜਾਇਜ਼ ਅਸਲਾ ਨਾ ਲੈ ਕੇ ਜਾਵੇ ਇਸ ਬੰਦੇ ਲੋਕਾਂ ਦੇ ਸਮਾਨ ਦੀ ਚੈੱਕ ਕਰ ਰਹੇ ਆਂ ਕਿਉਂਕਿ ਇਹ ਪ੍ਰਵਾਸੀ ਬਹੁਤ ਜ਼ਿਆਦਾ ਆਉਂਦੇ ਨੇ ਕਿੰਦਾ ਸੁਝਾ ਰਹੇ ਹੋ ਕਿੰਦਾ ਜਾਂਚ ਕਰਦੇ ਬੰਦੇ ਨੇ ਨਹੀਂ ਅਸੀਂ ਕਿਸੇ ਨੂੰ ਭੇਦ ਭਾਵ ਨਹੀਂ ਕਰਦੇ ਹਰ ਬੰਦੇ ਨੂੰ ਸਰਚ ਕਰਦੇ ਆਂ ਜੇ ਕੋਈ ਕੋਈ ਸਮਾਨ ਮਿਲ ਜਾਏ ਪਿਛੇ ਪਿਛਲੇ ਮਹੀਨੇ 16 ਕੋਲੋਂ ਫੀਮ ਮਿਲੀ ਸੀ ਤੇ ਆਪਣੇ ਲੁਧਿਆਣਾ ਸਟੇਸ਼ਨ ਤੇ ਉਹ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਸੀ ਤੇ ਸਟੇਸ਼ਨ ਦੇ ਉੱਪਰ ਜਿਹੜਾ ਵੀ ਡਰਗ ਕੋਈ ਲੈ ਕੇ ਜਾਂਦਾ ਉਹਨੂੰ ਫੜ ਕੇ ਉਹਦੇ ਖਿਲਾਫ ਸਖਤ ਕਾਰਵਾਈ ਕਰਦੇ ਸੀ ਪਰ ਲੇਕਿਨ ਕਿ ਰਾਤ ਦੇ ਟਾਈਮਾਂ ਰੁਕੀ ਸੁਤੇ ਹੁੰਦੇ ਨੇ ਉਹਨਾਂ ਦਾ ਕਿਦਾਂ ਤਿਆਰ ਰੱਖ ਦੋ ਕਿ ਬੰਦੇ ਫਲੇਡ ਹੋ ਜਾਂਦੇ ਨੇ ਟੇਲ ਮਿਸ ਹੋ ਜਾਂਦੀ ਆ ਜੇਬ ਪਤਰਾ ਬਹੁਤ ਜ਼ਿਆਦਾ ਹੋਵੇ ਫੋਨ ਵਾਲਾ ਹੈਗਾ ਸਾਡੀ ਹਰ ਵੇਲੇ ਪੁਲਿਸ ਪਾਰਟੀ ਇੱਥੇ ਹੁੰਦੀ ਆ ਰਾਤ ਨੂੰ ਵੀ ਘੱਟੋ ਘਾਟ 15 ਜਵਾਨ ਸਾਡੇ ਸਟੇਸ਼ਨ ਦੇ ਉੱਪਰ ਹੁੰਦੇ ਆ ਤੇ ਹਰ ਪਲੇਟਫਾਰਮ ਤੇ ਜਵਾਨ ਹੁੰਦੇ ਆ مین ਗੇਟ ਤੇ ਦੇਖ ਰਿਹਾ ਤਾਂ ਇੱਥੇ ਜਵਾਨ ਹੈਗੇ ਇੱਥੇ ਚੈਕਿੰਗ ਹੋ ਕੇ ਜਾ ਰਹੇ ਨੇ ਕੋਈ ਹੋਰ ਹੈ ਕੁਝ ਬੰਦੇ ਬੰਦੇ ਖੜੇ ਕੁਛ ਕਿ ਪੁੱਛੇ ਖੜੇ ਇਹਨਾਂ ਲੁਧਿਆਣੇ ਪੁਲਿਸ ਨੇ ਖੜੇ ਸਟੇਸ਼ਨ ਤੇ ਜੀਆਰ 58 15 ਲੱਖ ਦਾ ਸੋਨਾ ਕਰੀਬ ਚੋਰੀ ਹੋ ਗਿਆ ਸੀ ਲੁਧਿਆਣੇ ਦੇ ਥੋੜਾ ਜਿਹਾ ਪਿੱਛੇ ਉਹਨਾਂ ਨੇ ਫਿਰ ਬੰਦੇ ਫੜ ਲਏ ਜੀ ਰਿਕਵਰੀ ਹੋ ਗਈ ਉਹਨਾਂ ਕੋਲ ਲੋਕਾਂ ਨੂੰ ਜਾਗਰੂਕ ਕਰ ਦਿੰਦਾ ਲੋਕਾਂ ਨੂੰ ਜਾਗਰੂਕ ਇਹ ਕਰਦੇ ਕਿ ਉਹਨਾਂ ਨੂੰ ਸ਼ੱਕੀ ਚੀਜ਼ ਮਿਲਦੀ ਆ ਜਾਂ ਕੋਈ ਸ਼ੱਕੀ ਸਮਾਨ ਮਿਲਦਾ ਤਾਂ ਪੁਲਿਸ ਨੂੰ ਤਲਾਹ ਦੇਣ ਜੇ ਕੋਈ ਸ਼ੱਕੀ ਵਿਅਕਤੀ ਬਾਰੇ ਪਤਾ ਲੱਗਦਾ ਤਾਂ ਪੁਲਿਸ ਨੂੰ ਤਲਾਹ ਦੇਣ ਬੱਚੇ ਵੀ ਬਹੁਤ ਜ਼ਿਆਦਾ ਹੁੰਦੇ ਬੱਚੇ ਕਿਵਰ ਗੰਨੂ ਹੁੰਦੇ ਨੇ ਬੱਚੋ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਮਾਪਿਆਂ ਪਪਾ ਨੂੰ 9:00 ਵਜੇ ਸਫਰ ਤਮਾ ਬੱਚਿਆਂ ਦਾ ਆਪਣਾ ਧਿਆਨ ਰੱਖਣ ਜੇਕਰ ਉਹ ਸੌਂ ਵੀ ਜਾਂਦੇ ਤਾਂ ਵੀ ਇੱਕ ਇੱਕ ਜਣਾ ਜਾਗਦਾ ਰਹੇ ਤਾਂ ਕਿ ਬੱਚੇ ਦਾ ਧਿਆਨ ਰਹੇ ਜੀ ਸਰ ਰੂਟੀਨ ਚ ਕੀ ਕਰਦੇ ਰੂਟੀਨ ਚ ਕੀ ਕਰਦੇ ਜੀ ਸਰ ਬੱਚੇ ਜਿਹੜੇ ਗੁੱਬ ਜਾਂਦੇ ਨੇ ਬੱਚੇ ਕਿੱਥੇ ਇਤਲਾਹ ਕਰਨ ਵੀ ਬੱਚਾ ਲੱਭਣ ਵਾਸਤੇ ਪੁਲਿਸ ਥਾਣੇ ਪੁਲਿਸ ਥਾਣੇ ਚਾਈਲਡ ਵੈਲਫੇਅਰ ਮਤਲਬ ਚਾਈਲਡ ਵੈਲਫੇਅਰ ਕਮੇਟੀ ਬਣੀ ਆ ਫਿਰ ਜੇ ਬੱਚਾ ਬਰਾਮਦ ਹੋ ਜਾਦਾ ਉਹਨਾਂ ਵੱਲੇ ਕਰੀਦਾ ਪਰ ਜੋ ਸਨਾਗ ਪਤਾ ਲੱਗਦਾ ਕਿਹ ਇਹਨੇ ਕਰਾਂਗੇ ਆਪਣੇ ਬੱਚਾ ਨੂੰ ਧਿਆਨ ਨਾਲ ਸਬਰ ਕਰਨਾ